ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਨੇੜੇ ਦੀ ਗੱਲ ਕਰੀਏ ਤਾਂ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਅਮਰਕੋਟ ਆ ਜਾਂਦਾ, ਵਲਟੋਹਾ ਵੀ ਨੇੜੇ ਰਹਿ ਜਾਂਦਾ। ਤੇ ਗੁਰਵੰਤ ਤੇ ਗੁਰਜੰਟ ਭਰਾ ਦੋਵਾਂ ਨੂੰ ਮਿਲਾ ਦਿਆਂਗੇ ਅੱਜ ਤੁਹਾਨੂੰ ਟੌਪ ਕੁਆਲਿਟੀ ਦੇ ਪਸ਼ੂਆਂ ਨਾਲ। ਨੀਲੀ ਰਾਵੀ ਦੀ ਝੋਟੀ ਆ ਸੱਜਣੋ, ਗੱਲਾਂ ਹੋਣਗੀਆਂ ਅੱਜ, ਪਤਾ ਨਹੀਂ ਕਿਹੜੇ ਸੱਜਣ ਨੇ ਮੇਲਾ ਲੁੱਟਣਾ। ਬੜਾ ਰਿਕਾਰਡ ਚੰਗਾ ਦੁੱਧ ਦਾ, ਬਾਕੀ ਤੁਹਾਨੂੰ ਸਾਰੀਆਂ ਸਿਫਤਾਂ ਇਹ ਭਰਾ ਹੀ ਦੱਸਣਗੇ। ਮੰਨ ਲਓ ਵੀ ਸੱਤ ਅੱਠ ਐਨੀਮਲ ਵਿਕਰੀ ਵਾਲੇ ਰਹਿਣਗੇ ਵੀਡੀਓ ਦੇ ਵਿੱਚ। ਸੂਈਆਂ ਸਵਾਈਆਂ ਮਈਆਂ ਤਕਰੀਬਨ ਉਹ ਤੱਕ ਦੀਦੀਆਂ ਤੁਹਾਨੂੰ ਨਜ਼ਰ ਆਉਂਦੀਆਂ, ਤੇ ਬਾਹਰ ਕੱਢ ਕੱਢ ਕੇ ਕੱਲੀ ਕੱਲੀ ਵਿਖਾਈ ਚੱਲਦੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ। ਸਟਾਰਟ ਕਰ ਲੈਨੇ ਆਪਾਂ ਵਹਿੜ ਤੋਂ, ਬੜੇ ਚੰਗੇ ਦੁੱਧ ਵਾਲੀ, ਚੰਗੇ ਰਿਕਾਰਡ ਵਾਲੀ ਹੋਊ। ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ? ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂਜੀ।
ਆਪਣਾ ਨਾਂ ਐਡਰੈਸ ਦੇ ਦਈਏ ਭੈਣ ਭਰਾਵਾਂ ਨੂੰ।
ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ। ਅੱਜ ਆਪਾਂ ਵਿਖਾਉਣੇ ਆ ਪੰਜ ਨਗ, ਛੇ ਨਗ ਵਿਖਾਉਣੇ ਆ, ਪੰਜ ਮੱਝਾਂ ਝੋਟੀਆਂ ਤੇ ਇੱਕ ਵਹਿੜ ਆ।
ਪੰਜ ਮੱਝਾਂ ਝੋਟੀਆਂ ਤੇ ਇੱਕ ਵਹਿੜ, ਹਨਾ?
ਹਾਂਜੀ ਹਾਂਜੀ। ਇਹ ਵਹਿੜ ਵਹਿੜ
ਤੇ ਮੱਝਾਂ ਝੋਟੀਆਂ ਵੀ ਆਪਦੀ ਆਪਦੀ ਜਗ੍ਹਾ ਤੇ ਟੌਪ ਕੁਆਲਿਟੀ
ਹਾਂਜੀ, ਟੌਪ ਕੁਆਲਿਟੀ ਨੀਲੀ ਦੀਆਂ ਵੀ ਤੇ ਮੋਹਰਾ ਦੀਆਂ ਵੀ।
ਮੋਹਰਾ ਦੀਆਂ।
ਹਾਂਜੀ, ਚੰਗੇ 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 ਦੁੱਧ ਵਾਲੀਆਂ, ਜੇ ਕੋਈ ਵੀਹ ਕਿਲੋ ਵਾਲੀ ਲੈਣਾ ਚਾਹੁੰਦਾ ਤੇ ਮੇਰਾ ਵੀਰ ਭਰਾ ਸੰਪਰਕ ਕਰ ਸਕਦਾ।
ਇੱਕ ਨੀਲੀ ਦਾ ਡਾਇਮੰਡ ਪੀਸ ਵੀ ਵਿਖਾ ਦੇਣਾ ਹਨਾ, ਗੱਲਾਂ ਹੋਣਗੀਆਂ ਇਹਨਾਂ ਤੇ।
ਹਾਂਜੀ ਹਾਂਜੀ ਹਾਂਜੀ।
ਵਹਿੜ ਵੀ
ਵਹਿੜ ਵੀ ਚੰਗੇ ਦੁੱਧ ਵਾਲੀ, ਤੀਹ ਪਲੱਸ ਚੱਲਣ ਵਾਲੀ।
ਤੀਹ ਤੋਂ ਪਲੱਸ ਚੱਲਣ ਵਾਲੀ।
ਹਾਂਜੀ।
ਸੂਆ ਦੂਜਾ,
ਦੂਜਾ ਸੂਆ, ਚਾਰ ਦੰਦ ਮੂੰਹ।
ਪਹਿਲਣ ਜਦੋਂ ਸੂਈ ਆ ਤੇ ਤੀਹ ਤੇ ਚੱਲੀ ਹੈ।
ਪਹਿਲ ਪਹਿਲਾਂ ਨੇ ਤੀਹ ਕਿਲੋ ਦੁੱਧ ਭਰਿਆ।
ਦੂਜਾ ਸੂਆ, ਮੂੰਹ ਚੌਕੀ ਲਿਆ ਕਰਾ ਤੋਰ ਤੇ ਤਿਆਰੀ ਕੀ ਆ?
ਹਾਂ, ਚੌਗੀ ਮੂੰਹ। ਤਿਆਰੀ ਜੀ, ਬਿਲਕੁਲ ਤਿਆਰੀ।
ਇੱਕ ਦੋ ਦਿਨ, ਇੱਕ ਅੱਧੇ ਦਿਨ ਚ ਹੀ ਸੂਪੂ।
ਹਾਂਜੀ,
ਓਕੇ ਓਕੇ। ਦੇਖੋ ਸੱਜਣੋ ਵੇਲ, ਕੱਦ, ਬਰੀਕ ਚਮੜੀ ਦੀ,
ਹੋ ਸਕਦਾ ਜੇ ਜਿਹੜੇ ਮੌਕੇ ਨੂੰ ਅਗਲੇ ਦੇ ਘਰੇ ਜਾਣੀ, ਸੂਈ ਸਵਾਈ ਜਾਊਗੀ।
ਉਦੋਂ ਨੂੰ ਸੂਈ ਸਵਾਈ ਜਾਊ, ਇੱਕ ਨਹੀਂ ਦੋ ਵੀ ਹੋ ਸਕਦੀਆਂ ਹਨਾ।
ਹਾਂਜੀ ਹਾਂਜੀ।
ਟੀਕਾ ਵੀ ਚੰਗਾ, ਬਾਕੀ ਚੰਗੇ ਫਾਰਮ ਤੋਂ ਲਈ ਆ, ਫਾਰਮ ਵਾਲੀ ਵਹਿੜ ਆ ਸੱਜਣੋ।
ਹਾਂ, ਬਰੀਡਡ ਵੱਛੀ, ਉਹੋ ਜਿਹੀ ਨਹੀਂ ਕੋਈ, ਠੰਡੀ ਧੀਰੀ, ਇਧਰ ਦੇਖੋ।
ਹਾਂ, ਓਕੇ ਓਕੇ ਓਕੇ, ਕਿਆ ਬਾਤਾਂ।
ਹਾਂ ਹੂੰ
ਤੇ ਗੁਰਵੰਤ, ਚਵਾਈ ਹੱਥ ਨਾਲ ਹੋ ਜੂ?
ਹਾਂ, ਹੋਊਗੀ।
ਹੋਊਗੀ ਨਾ?
ਹਾਂ, ਵਧੀਆ, ਤਿੱਪੀ ਮੁੱਠੀ ਭਰ ਕੇ ਆਪਾਂ ਤਿੱਪੀ।
ਓਕੇ ਓਕੇ ਓਕੇ। ਵੀ ਆਉਂਦੀ ਆ ਵਰਦੀ
ਹਾਂ, ਪੂਰੀ ਵਰਦੀ।
ਐ ਕਹਿਣਾ ਹੁਣ ਭਲਾ ਭੁਲਾ ਚ ਜੋਸ਼ ਵੀ ਬਹੁਤ ਆ ਸੱਜਣੋ।
ਹਾਂ,
ਕੋਲੇ ਆ ਕੇ ਵੇਖਿਓ, ਕਈ ਵਾਰੀ ਵੀਡੀਓ ਦੇ ਵਿੱਚ ਬਹੁਤ ਘੱਟ ਜਾਈਦਾ ਤੇ ਪਰ ਮਹਾਰਾਜ ਨੇ ਇਹਨਾਂ ਨੂੰ ਰੰਗ ਭਾਗ ਬਹੁਤ ਸੋਹਣੇ ਲਾਏ ਨੇ। ਕਿਆ ਬਾਤਾਂ ਜੀ।
ਤੋਰਾ ਤਾਰਾ ਬਹੁਤ ਚੰਗਾ ਵੱਛੀ ਦਾ।
ਹਾਂ, ਨਹੀਂ ਹਜੇ ਜਵਾਨੀ ਕੀ ਆ।
ਹਾਂਜੀ,
ਤੇ ਗੁਰਵੰਤ, ਇਹਦਾ ਕਿੱਡਾ ਕੁ ਭਾਸ਼ਾ
ਡਿਮਾਂਡ ਕਰਨ ਨੂੰ ਤੁਹਾਨੂੰ ਪਤਾ ਇਹੋ ਜਿਹੀ ਤੇ ਬਾਹਰ ਲੋਕ ਇੱਕ ਵੀ ਮੰਗੀ ਜਾਂਦੇ ਆ, ਇੱਕ ਦਸ ਮੰਗੀ ਜਾਂਦੇ ਆ।
ਮੰਗੀ ਜਾਂਦੀ
ਹਾਂਜੀ, ਤੇ ਆਪਾਂ ਪਰ ਜਾਇਜ਼ ਹੀ ਬਿਲਕੁਲ ਦੇ ਦੇਣੀ।
ਵੀ ਆਪਣਾ? ਮੈਂ ਅੱਗੇ ਵੀ ਵੇਖਿਆ ਹਿਸਾਬ ਕਿਤਾਬ।
ਹਾਂਜੀ, ਇਹਦਾ ਮੁੱਲ ਆਪਾਂ ਕੋਈ ਲੱਖ ਨਹੀਂ ਕਰਨਾ, ਪਚਾਨਵੇਂ ਨਹੀਂ ਕਰਨਾ, ਨੱਬੇ ਹਜ਼ਾਰ ਅੱਜ ਦੀ ਡਿਮਾਂਡ ਹੈ ਤੇ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਹਾਂਜੀ, ਨੱਬੇ ਹਜ਼ਾਰ।
ਹਾਂਜੀ
ਓਕੇ ਓਕੇ ਓਕੇ। ਬਾਕੀ ਕਰਮ ਵਾਲੀ ਫੁੱਟ ਵਾਲੀ ਬੰਨੀ ਫਿਰਦੀ ਹੈ ਨਾ।
ਹਾਂਜੀ,
ਕਿਆ ਬਾਤ। ਆ ਜਾਓ ਸੱਜਣੋ, ਤੁਹਾਨੂੰ ਇੱਕ ਡਾਇਮੰਡ ਪੀਸ ਦੇ ਕਰਾਈਏ ਦਰਸ਼ਨ। ਕਈ ਸੱਜਣਾ ਨੇ ਕਹਿਣਾ ਦਰਸ਼ਨ ਕਹਿ ਦਿੰਦੇ ਆ, ਪਰ ਚੀਜ਼ ਆ ਕੋਈ, ਦੇਖਿਓ। ਤੇ ਆਹ ਫਿਰ ਕਿਹੜਾ ਏਰੀਏ ਦਾ? ਆਪਣੇ ਏਰੀਏ ਤੋਂ ਪੱਟਿਆ ਕੈਮਰਾ।
ਆ ਇੱਥੋਂ ਆਪਣੀ ਏਰੀਏ ਦੀ।
ਜਿਉਂਦੀ ਰਵੇ ਸੱਜਣੋ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ, ਦੁੱਧ ਵਾਲੇ ਪਾਸਿਓਂ, ਸਨਾਪ ਵਾਲੇ ਪਾਸਿਓਂ, ਇਹ ਨਾ ਕਿਉਂ ਇਹਦੀਆਂ ਸਿਫਤਾਂ ਕਰਦੇ ਆ।
ਆ ਵੇਖੋ,
ਜੇ ਇਹਦੀ ਸਿਫਤ ਆਪਾਂ ਨਾ ਨਾ ਕੀਤੀ ਤੇ ਹੋਰ ਕੌਣ ਕਰੂਗਾ? ਇਹਨੇ ਆਪ ਨਹੀਂ ਕਰਨੀ।
ਆ ਕੱਟ ਨਹੀਂ ਜੇ ਮਿਲਦਾ ਸੰਧੂ ਸਾਹਿਬ।
ਮਹਾਰਾਜ ਨੇ ਇਹਨੂੰ ਰੰਗ ਭਾਗ ਦੋਵੇਂ ਅੱਖਾਂ।
ਹਾਂਜੀ, ਐ ਗੁਲਾਬੀ ਅੱਖਾਂ ਦੋਵੇਂ।
ਬਈ ਇੱਕ ਇੱਕ ਗੱਲ ਆ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਹਨਾ, ਝੋਟੀ ਅੱਖਾਂ ਮੀਟ ਕੇ ਦੁੱਧ ਵੀ ਤੇ ਬਰੀਡ ਵੀ।
ਹਾਂ ਹਾਂਜੀ, ਆ ਦੁੱਧ ਵੀ ਤੇ ਬਰੀਡ ਵੀ ਸੋਲਾਂ ਕਿਲੋ ਦੁੱਧ ਹੋਣਾ ਇਸ ਟਾਈਮ, ਅਜੇ ਪੰਜਵੇਂ ਛੇ ਛੇਵੇਂ ਦਿਨ ਦੀ ਸੂਈ।
ਛੇਵੇਂ ਦਿਨ ਦੀ ਸੂਈ ਤੇ ਸੋਲਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਹਾਂ, ਸੋਲਾਂ ਕਿਲੋ ਹਾਜ਼ਰ ਹੋਣਾ ਇਸ ਟਾਈਮ। ਆ ਵੇਖੋ, ਵੀਹ ਪਲੱਸ ਸੰਧੂ ਸਾਹਿਬ ਚੱਲੇਗੀ।
ਕਿਆ ਬਾਤ ਹੈ। ਆਏ ਹਾਏ ਹਾਏ, ਕਰਮ ਵਾਲੀ ਜਿਉਂਦੀ ਰਵੇ। ਮਗਰ ਕੱਟਾ।
ਮਗਰ ਕੱਟਾ
ਲੈ ਵੀ ਸੱਜਣੋ, ਜ਼ਰੂਰ ਕਮੈਂਟ ਕਰਕੇ ਹੌਸਲਾ ਵਧਾਇਓ, ਕਿਉਂਕਿ ਵੱਡੀਆਂ ਮਈਆਂ ਲੈਣ ਦਾ ਨਾ ਫਿਰ ਹੌਸਲਾ ਬਣਿਆ ਰਹਿੰਦਾ ਵੀ ਫਿਰ ਤੁਹਾਨੂੰ ਟੌਪ ਟੌਪ ਦੀਆਂ ਹੋਰ ਵੀ ਕੁਆਲਿਟੀ ਦੀਆਂ ਝੋਟੀਆਂ ਕੱਢ ਕੇ ਦੇਣ ਭਰਾ ਰੀ। ਚੀਜ਼ ਵੇਖਿਓ, ਜ਼ਰੂਰ ਦੱਸਿਓ, ਲੈਣੀ ਇੱਕ ਭਰਾ ਨਹੀਂ ਆ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵਾਕਈ ਕੋਈ ਚੀਜ਼ ਸੀਗੀ ਝੋਟੀ। ਮੇਰੇ ਤਾਂ ਦਿਲ ਲੱਗੀ ਆ, ਤੁਹਾਡੇ ਵੀ ਲੱਗੂਗੀ। ਕਈ ਵਾਰੀ ਕਈ ਪਸ਼ੂ ਵੀਡੀਓ 'ਚ ਨਹੀਂ ਜਾਇਦੇ ਤੇ ਜਦੋਂ ਉੱਤੇ ਆ ਕੇ ਖੜ ਗਏ ਨਾ, ਤੁਹਾਨੂੰ ਦੱਸੂਗੀ। ਚੋਣ ਬਹੁਤ ਚੰਗਾ ਹੋਊ।
ਚਵਾ ਸੰਧੂ ਸਾਹਿਬ ਆਪਾਂ ਵਿਖਾ ਦੇਣਾ, ਬਹੁਤ ਚੰਗੀ ਚਵਾਈ।
ਕਿਆ ਬਾਤ ਆ। ਸੱਜਣੋ, ਇੱਕ ਗੱਠ ਚੌੜਾ ਲੇਵਾ, ਇਹ ਨਾ ਕਿ ਉਹ ਵੀ ਵੀਰ ਸਿਫਤਾਂ ਕਰੀ ਜਾਂਦਾ, ਪਰ ਜਦੋਂ ਆ ਕੇ ਦਰਸ਼ਨ ਕੀਤੇ ਆ ਨਾ,
ਜਿਸ ਤਰ੍ਹਾਂ ਕਈ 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 ਵਪਾਰੀ ਹੱਥ ਨਹੀਂ ਕਰਦੇ ਹੁੰਦੇ, ਆ ਹੱਥ ਕਰਨ ਵਾਲਾ ਕੰਮ।
ਹਾਂ,
ਸੰਧੂ ਸਾਹਿਬ ਇਹ ਨਹੀਂ ਇਕੱਲੀ ਬਰੀਡ ਬਰੀਡ ਆ, ਸਾਰਾ ਸਭ ਕੁਝ ਨਾਲ ਕੱਦ ਵਜਨ ਮਿਲੂਗਾ।
ਕੱਦ ਵਜਨ ਤੇ ਮੰਨ ਕੇ ਚੱਲ ਵੀ ਵੇਲ ਦੁੱਧ।
ਹਾਂ ਹਾਂ
ਲੈ ਵੀ ਸੱਜਣੋ, ਕੱਢਦੇ ਯਾਰ ਪੂਰਾ ਲੰਮੀ ਮੈਂ ਤਾਂ ਨਾ ਕਰਾ ਦੇ ਦਰਸ਼ਨ ਅੱਜ ਆਪਣੇ ਬੰਦੇ ਦੀ ਰੀਝ ਨਾ ਰਹਿ ਜੇ, ਥੋੜਾ ਜਿਹਾ ਬੱਚੇ ਤੇ ਜਾਂਦੀ ਆ।
ਹਾਂ, ਬੱਚੇ ਦਾ ਬੜਾ ਕਰਦੀ।
ਆ ਬੰਦਾ ਪਤਾ ਨਹੀਂ ਕਿੱਧਰ ਭੱਜ ਗਿਆ, ਉਹਨੂੰ ਕਹ ਹੈਕ ਤੇ ਮੜੀ ਜੀ। ਲੈ ਵੇਖਿਓ ਸੱਜਣੋ, ਝੋਟੀਆਂ ਰੋਜ਼ ਦਰਸ਼ਨ ਆਪਾਂ ਵੀ ਕਰਦੇ, ਤੁਸੀਂ ਵੀ ਕਰਦੇ, ਸਾਰੇ ਭੈਣਾਂ ਭਰਾ ਕਈ ਵੀਡੀਓ 'ਚ ਬੈਠੇ ਹੁੰਦੇ ਆ, ਹਜੇ ਛਿੱਗੀ ਆ।
ਇਹ ਛਿੱਗੀ ਹੈ ਜੀ
ਲੈ ਚੱਲ ਕੋਈ
ਇੱਕ ਨਹੀਂ ਕਿਸੇ ਨੇ ਨਹੀਂ।
ਦੇਖੋ, ਮੇਰੇ ਹਿਸਾਬ ਨਾਲ ਗੁਰਵੰਤ ਗਾੜੀ ਕਿੰਨੀ ਹੋ ਆਈਡੀਆ ਦੇ
ਗਾੜੀ ਸੰਧੂ ਸਾਹਿਬ ਤਿੰਨ ਕਿਲੋ ਦੇ ਕਰੀਬ ਹੋਊਗੀ।
ਰਾਮ ਨਾਲ, ਹਨਾ?
ਹਾਂਜੀ
ਮਾੜੀ ਮੈਂ ਨਾ ਕਹਿ ਦਈਏ ਦੁੱਧ ਗਾੜੀ ਆ।
ਹਾਂ,
ਕਿਆ ਬਾਤ ਆ ਸੱਜਣਾ, ਤੁਹਾਨੂੰ ਸਪੈਸ਼ਲ ਸ਼ਾਟ ਵੀ ਵਿਖਾਉਣਾ ਹੈ।
ਅਜੇ ਤੇ ਦੁੱਧ ਤੇ ਆਉਣਾ ਇਹਨੇ ਕਰਮ ਵਾਲੀ ਨੇ।
ਉਦੋਂ ਤਾਂ ਐਨ ਲਕੋ ਕੇ ਰੱਖਣ ਵਾਲੀ ਚੀਜ਼ ਹੀ ਆ ਹਨਾ, ਵੀ ਐ ਪਰਦੇ ਜੇ ਚ ਖੜੀ ਹੋਵੇ ਕਦੇ।
ਹਾਂ ਹਾਂਜੀ
ਕਿਆ ਬਾਤ ਹੈ ਸੱਜਣਾ।
ਇਹ ਜਿਗਰਾ ਬੜਾ ਸੰਧੂ ਸਾਹਿਬ, ਮੈਂ ਦਾ ਜੀ ਨੂੰ ਲੱਗੀ ਥੋੜਾ।
ਹਾਂ ਵੀ ਆਉਂਦੀ
ਹਾਂਜੀ,
ਦੇਖੋ ਕਿਆ ਬਾਤ, ਧੰਨਵਾਦ ਸੱਜਣੋ ਰੱਬ ਦਾ ਜਿਹਨੇ ਇਹਨੂੰ ਸਾਰੀਆਂ ਚੀਜ਼ਾਂ ਪੂਰੀਆਂ ਦਿੱਤੀਆਂ। ਸਿੰਗ ਪੈਰਾਂ ਤੋਂ ਲੈ ਕੇ ਨਿਸ਼ਾਨ, ਕੰਪੀਟੀਸ਼ਨ ਲੱਗ ਝੋਟੀ ਆ ਓਏ ਸੱਜਣੋ। ਕਿਆ ਬਾਤਾਂ, ਲੈ ਵਿਖਾਊਗਾ ਘਰ ਹੜਦਾ ਨਹੀਂ।
ਇਹ ਟੀ ਇਹ ਟੀਕਾ ਵੀ ਡਾਇਮੰਡ ਦਾ ਲਵਾਇਆ ਇਹਨਾਂ ਨੇ ਤੇ ਕੱਟਾ ਪਾ ਗਈ।
ਟੀਕਾ ਡਾਇਮੰਡ ਦਾ ਲੱਗਾ ਸੀ ਤੇ ਕੱਟਾ ਪਾ ਗਈ ਹਨਾ।
ਹਾਂਜੀ।
ਓਕੇ ਓਕੇ, ਖੜਨੀ ਖੁੜਨੀ
ਨਹੀਂ, ਉਹ ਮੈਂ ਹੀ ਗੱਲਾਂ ਹਾਂਜੀ ਗੱਲਾਂ ਬੜੇ, ਉਹ ਤੁਹਾਨੂੰ ਅੱਗੇ ਦੱਸਦਾ ਨਾ, ਤੁਸੀਂ ਪੁੱਛਣ ਡਏ ਪਾਣੀ ਪੀਣ ਦਾ ਵੀ ਆ।
ਭਲਵਾਨ ਹੈ ਵੀ ਭਲਵਾਨ ਤਾਂ ਦਰਿਆ 'ਚ ਵੀ ਛਾਲ ਮਾਰ ਲੈਣਗੇ।
ਮੈਂ ਤੈਨੂੰ ਆਖਿਆ ਜੇ ਭਲਵਾਨ ਹੁੰਦੇ ਦਰਿਆ 'ਚ ਨਹਾ ਲੈਂਦੇ।
ਵਾਕਈ ਗੱਲ ਸਹੀ।
ਹਾਂ,
ਬੇ ਵੇਲ ਵੇਖੋ ਮੱਝ ਕਰਮ ਵਾਲੀ ਨੂੰ, ਵੇਲ ਬਹੁਤ ਜ਼ਿਆਦਾ ਲੰਮੀ
ਦੇਖੋ ਧੌਣ ਕਿੱਥੇ ਕਰਤੀ ਮੈਂ ਨੇ।
ਵੇਖੋ ਇਹਨਾਂ ਕੋਲ ਟਾਈਮ ਲਾਈ ਜਾਂਦੇ ਆ, ਪਰ ਕੋਈ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਸੱਜਣੋ।
ਵੀਡੀਓ ਦੇ ਦੀ ਕੱਲੀ ਦੀ ਬਣਾਉਣ ਵਾਲੀ ਹੈ ਇਹਦੀ ਤੇ ਵੈੜ ਦੀ।
ਹਾਂ ਵਾਕਈ। ਚਲੋ ਵੇਖਿਓ ਟਾਈਮ ਕੱਢ ਕੇ ਸੱਜਣੋ ਜਰੂਰ ਵੀਡੀਓ ਐਂਡ ਤੱਕ, ਤੁਹਾਡੇ ਹੋਰ ਵੀ ਕੰਮ ਦੇ ਜਾਨਵਰ ਬਹੁਤ ਆ, ਸਾਰਿਆਂ ਨੇ ਨਹੀਂ ਇੱਕ ਨੂੰ ਹੀ ਮਿਲਣੀ ਇਹ ਤਾਂ। ਪਸਮ ਲੈਣ ਸੱਜਣੋ, ਪਸਮਾ ਕਰ ਲਿਆ। ਟਾਈਮ ਵੀ ਗੁਰਵੰਤ ਵਿਖਾਈਏ ਹਨਾ ਆਪਾਂ, ਵਿਖਾ ਦਿਓ।
ਆਹੋ।
ਮੇਰੇ ਹਿਸਾਬ ਨਾਲ ਤਿੰਨ ਵੱਜ ਗਏ ਸੱਜਣੋ, ਦੋ ਵੱਜ ਕੇ ਤੇ ਬੱਤੀ ਮਿੰਟ ਦਾ ਸਮਾਂ ਵਾ।
ਨਹੀਂ, ਢਾਈ ਹੋਏ ਜੀ, ਦੋ ਵੱਜ ਕੇ ਬੱਤੀ ਮਿੰਟ।
ਤਰੀਕ ਵੀ ਚੈੱਕ ਕਰੋ ਕਿਉਂਕਿ ਤੁਹਾਨੂੰ ਕੋਈ ਸ਼ਿਕਵਾ ਨਾ ਰਵੇ। ਤੇ ਤੜਕੇ ਕਿੰਨੇ ਵਜੇ ਦੀ ਚਵਾਈ ਆ?
ਸਵੇਰੇ ਆਪਣੀ ਛੇ ਸਾਢੇ ਛੇ ਵਜੇ ਦੀ ਚਵਾਈ।
ਛੇ ਸਾਢੇ ਛੇ ਵਜੇ ਦੀ ਇਹਦੀ ਚਵਾਈ ਹੋਈ ਆ।
ਹਾਂਜੀ।
ਹਾਂ ਹਾਂ ਇੱਧਰ ਨੂੰ।
ਇਹਨੂੰ ਟਾਈਮ ਕਾਹਦਾ ਲਾਉਣਾ ਸੰਧੂ ਸਾਹਿਬ?
ਹਾਂ ਨਹੀਂ, ਭੈਣਾਂ ਭਰਾਵਾਂ ਨੂੰ ਚੈੱਕ ਕਰਾਈਏ, ਦਰਸ਼ਨ ਕਰਾਈਏ।
ਆਹ ਵੇਖੋ,
ਦੇਖੋ ਧਾਰ ਦੇ ਕਰਾ ਕਰਮ ਵਾਲੀ ਰਾਣੀ ਨੂੰ।
ਪਹਿਲੀ ਤੇ ਗੱਲ ਸੰਧੂ ਸਾਹਿਬ, ਇੱਕ ਹੋਰ ਗੱਲ ਜੇ,
ਹਾਂਜੀ
ਆਹ ਵੇਖੋ,
ਧਾਰ ਹੀ ਸੌ ਦੇ ਵਿੱਚੋਂ ਪੰਜ ਮੱਝਾਂ ਲੈਂਦੀਆਂ ਜੀ।
ਇਹ ਵੀ ਗੱਲ ਸਹੀ।
ਹਾਂ,
ਆਹ ਵੇਖੋ।
ਬਸ ਕਰ ਵੀ ਐ ਵੀ ਜਿਹੜਾ ਲੈ ਗਿਆ ਤੇ ਉਹ ਯਾਦ ਕਰੂਗਾ ਤੇ ਸੌ ਦੀ ਸੌ।
ਹਾਂਜੀ,
ਕਿਆ ਬਾਤਾਂ ਸੱਜਣੋ,
ਦੋ ਪਾਸੇ ਦੱਬਦੇ ਜੀ ਬਸ।
ਦੋਨੇ ਪਾਸੇ ਡੱਬ ਤੇ ਲੇਵੇ ਭਾਂਡੇ ਦੀ ਕੀ ਕਹਿਣੇ, ਗੱਠ ਚੌੜੀ ਆ।
ਆਹ ਵਿਖਾਓ।
ਇਹ ਆ ਕਰੋ,
ਡਰਨ ਡਰਨ ਵਾਲਾ ਨਹੀਂ ਚੱਕਰ ਕਰਮ ਵਾਲੀ ਜਗ੍ਹਾ।
ਹਾਂ ਜਿਉਂਦੀ ਰਵੇ। ਤੇ ਸਾਹਿਬ ਆਪਾਂ ਇਹਦੀਆਂ ਸਿਫਤਾਂ ਐਨ ਇਹਦੀ ਕੱਲੀ ਕੱਲੀ ਚੀਜ਼ ਵਿਖਾਤੀ। ਮਿੰਟ ਅੱਠ ਇਹਦੇ ਤੇ ਹੀ ਲਾਤੇ ਆ, ਕਈਆਂ ਨੇ ਕਹਿਣਾ ਵੀ ਟਾਈਮ ਬਹੁਤ ਲਾਇਆ ਤੇ ਪਰ ਰੇਟ ਕੀ ਕਰਾਂ?
ਹਾਂਜੀ। ਡਿਮਾਂਡ ਸੰਧੂ ਸਾਹਿਬ, ਬਾਹਰ ਆਪਾਂ ਜਾਂਦੇ ਇਹੋ ਜਿਹੀ ਮੱਝ ਦਾ ਲੋਕ ਤਿੰਨ ਮੰਗ ਲਈਦੇ, ਸਾਢੇ ਤਿੰਨ ਮੰਗ ਲਈਦੇ ਆ।
ਬਿਲਕੁਲ ਵੀਰੇ, ਚੀਜ਼ ਦਾ ਮੁੱਲ ਪੈਣਾ।
ਹਾਂਜੀ, ਪਰ ਆਪਣੀ ਡਿਮਾਂਡ ਹੈ ਅੱਜ ਦੀ ਦੋ ਲੱਖ ਰੁਪਈਆ ਉਹ।
ਅੱਜ ਦੀ ਡਿਮਾਂਡ ਇਹਦੀ ਦੋ ਲੱਖ ਰੁਪਈਏ।
ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ,
ਕਿੰਨਾ ਕੁ ਕਰਾਂਗੇ?
ਕੋਈ ਥੋੜਾ ਬਹੁਤਾ ਹੋ ਜਾਊਗਾ ਮੌਕੇ ਤੇ ਮਾਨਤਾਨ।
ਕਰ ਦਈਏ ਕੋਈ ਸੱਜਣ ਸਾਂਭ ਲੂਗਾ।
ਇਹ ਇੱਕ ਇੱਕ ਪਚਾਨਵੇਂ ਦੀ ਮੈਂ ਦੇ ਦਾਂ, ਪਚਾਨਵੇਂ ਹਜ਼ਾਰ ਦੀ।
ਇੱਕ ਲੱਖ ਠੀਕ ਹੈ, ਓਕੇ।
ਹਾਂਜੀ।
ਲੈ ਵੀ ਸੱਜਣੋ ਇੱਕ ਪਚਾਨਵੇਂ ਦੀ, ਪਰ ਆ ਕੇ ਵੇਖ ਲਿਓ, ਦਰਸ਼ਨੀ ਚੀਜ਼ ਆ। ਹੁਣ ਗਾਂਹ ਵਧੀਆ, ਇਹਨਾਂ ਨੇ ਕਹਿਣਾ ਟਾਈਮ ਬੜਾ ਲਾਈ ਜਾਂਦੇ। ਇਹਦਾ ਕੀ ਹਿਸਾਬ ਹੈ?
ਇਹ ਤੀਜਾ,
ਕਿਵੇਂ
ਇਹ ਕੀ ਕਹਿੰਦਾ?
ਤੇ ਇਹਦਾ ਫਿਰ ਸੂਆ ਦੂਜਾ, ਤੀਜਾ ਸੂਆ।
ਨਹੀਂ, ਤੀਜਾ ਸੂਆ ਸੂਈ ਜੀ। ਹਾਂ, ਉਮਰ ਜਿਹੜੀ ਦੂਜੇ ਵਾਲੀ ਆ, ਸੂਆ ਤੀਜਾ।
ਤੇ ਆਹ ਝੋਟੀ ਦਾ ਆਪਾਂ ਜਿਹੜੀ ਵਿਖਾਤੀ ਨੀਲੀ ਦੀ, ਦੂਜਾ ਸੂਆ।
ਇਹ ਦੂਜਾ ਸੂਆ ਹੈ। ਹਾਂਜੀ ਹਾਂਜੀ।
ਹਾਂ ਠੀਕ ਹੈ, ਇਹ ਆਪਾਂ ਦੱਸੀ ਨਹੀਂ। ਤੇ ਪਹਿਲਾਂ ਨਹੀਂ ਦੁੱਧ
ਕਿੰਨੇ ਇਹਨੇ ਸੋਲਾਂ ਕਿਲੋ ਪਹਿਲਾਂ ਨੇ।
ਸੋਲਾਂ ਦਿੰਦਾ
ਓਕੇ ਓਕੇ
ਹਾਂਜੀ
ਤਾਈਓ ਖੜੇ ਰਹੂਗੀ।
ਆਹ ਠੀਕ ਹੈ ਜੀ, ਧੰਨਵਾਦ।
ਹਾਂਜੀ।
ਇਹ ਵੀ ਕੱਢ ਗੁਰਵੰਤ ਬਾਹਰ, ਇਹਦੀਆਂ ਗੱਲਾਂ ਕਰੀ ਚੱਲ ਨਾਲ ਨਾਲ।
ਇਹਦੇ ਮਗਰ ਨੀਲੀ ਦੀ ਕੱਟੀ ਜੇ ਆ, ਮੱਝ ਨੀਲੀ ਦੀ ਏ।
ਇਹਦੇ ਮਗਰ ਡਾਇਮੰਡ ਦੀ ਕੱਟੀ ਆ।
ਹਾਂਜੀ।
ਇਹ ਪਾਕਿਸਤਾਨੀ ਨੀਲੀ ਜਵਾਬ
ਓਕੇ, ਇਹ ਆਪਣੀਆਂ ਮਈਆਂ ਨਾਲ ਦੀ ਆ ਹਨਾ।
ਪਿਓਰ ਬਾਰਡਰ ਤੋਂ ਕੇਂਦਰ ਤੋਂ ਆਈ।
ਇਹ ਵੀ ਅੱਜ ਛੇਵੇਂ ਸੱਤਵੇਂ ਦਿਨ ਦੀ ਸੂਈ ਜੀ।
ਇਹਦੇ ਕੋਲੇ ਧਾਰਾ,
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਚੋ ਕੇ ਲੈ ਜੇ ਅਗਲਾ।
ਆਏ ਹਾਏ, ਇਹ ਵੀ ਫਿਰ ਸਿਰਾ।
ਹਾਂਜੀ।
ਕਿਆ ਬਾਤ ਸੱਜਣੋ, ਪੰਦਰਾਂ,
ਇਹ ਵੀ ਅੱਠ ਅੱਠ ਕਿਲੋ ਦੁੱਧ ਦੇ ਜੂ ਜੀ ਚੱਲਦਾ।
ਇਹ ਵੀ ਬਾਰਡਰ ਬੈਲਟ ਦੀ ਜੀ, ਵੇਖੋ ਅੱਖ ਉੱਖ ਬਿੱਲੀ ਮਣਕੀ ਜੀ।
ਹਾਂ ਕਿਆ ਬਾਤ। ਮਗਰ ਇਹਦੇ ਕੱਟੀ ਆ ਗਈ ਨੀਲੀ ਦੀ, ਡਾਇਮੰਡ ਦੀ, ਕਿਆ ਬਾਤ ਹੈ।
ਹਾਂਜੀ, ਨੀਲੀ ਡਾਇਮੰਡ ਦੀ ਕੱਟੀ ਜੀ।
ਤੇ ਪੰਦਰਾਂ ਕਿਲੋ ਦੁੱਧ ਛੇ ਸੱਤਾਂ ਦਿਨਾਂ ਦੀ ਸੂਈ ਥੱਲੇ।
ਹਾਂਜੀ।
ਲੈ ਵੇਖੋ, ਅੱਖਾਂ ਅੱਖਾਂ ਚਿੱਟੀਆਂ, ਮੱਥੇ 'ਚ ਫੁੱਲ, ਮਗਰਲੇ ਪੈਰ ਅਸਲ ਆ ਬਾਰਡਰ ਲੈਣ ਦੀ। ਮੈਂ ਥਣ ਥੁਣ ਦਾ ਸਾਈਜ਼ ਕਰ ਚੈੱਕ, ਤੁਹਾਨੂੰ ਤਸੱਲੀਆਂ ਕਰਾ ਦਿੰਦਾ ਸੱਜਣੋ। ਟੋਪ ਕੁਆਲਿਟੀ ਦੀ ਰੂਪ ਹੋਈ ਹੈ, ਤੁਹਾਡੀ ਵੀ ਹੋਊਗੀ ਵੀਡੀਓ ਵੇਖ ਕਰੋ ਚੈੱਕ। ਜਿਹੜੇ ਪਸ਼ੂਆਂ ਨੂੰ ਪਿਆਰ ਕਰਦੇ ਆ ਨਾ ਸੱਜਣੋ, ਉਹਨਾਂ ਲਈ ਟਾਈਮ ਟੂਮ ਕੁਝ ਨਹੀਂ ਕਹਿੰਦਾ ਹੁੰਦਾ, ਤਾਂ ਬਹਿ ਜਾਂਦੇ ਆ ਫਿਰ ਭਾਵੇਂ ਰਾਤ ਨੂੰ ਹੀ ਰਹਿਣ। ਕੱਲੀ ਕੱਲੀ ਚੀਜ਼ ਕਈ ਵਾਰੀ ਇੱਥੇ ਆਪਣੀ ਨਹੀਂ ਨਜ਼ਰ ਆਉਂਦੀ, ਉਹ ਵੀਡੀਓ 'ਚ ਵੇਖ ਕੇ ਦੱਸ ਦਿੰਦੇ ਵੀ ਇੱਥੇ ਆਹ ਨੁਕਸ ਸੀਗਾ। ਆਹ ਵੇਖੋ ਇਹਦੇ ਨਾੜਾਂ ਨੂੜਾਂ, ਉਹਨੂੰ ਪਸਮਾ ਲੈਣ ਦਿਓ ਝੋਟੀ। ਆਹ ਦੇਖ ਭਰੀ ਪਈ ਆ ਨਾ ਦੋਨੇ ਪਾਸਿਓਂ।
ਇਹ ਤੇ ਇੰਨੀ ਚਾਰੂ ਸੰਧੂ ਸਾਹਿਬ ਵੇਖੋ ਆਪਣੇ ਲਈ ਵੇਖਣ ਨਹੀਂ ਡਈ।
ਹਾਂ, ਇਹਨੇ ਦੁੱਧ ਨਹੀਂ ਦੇਣਾ ਯਾਰ। ਆ ਵੀ ਦੁੱਧ ਨੂੰ ਬਹੁਤ ਖਰੀ ਆ ਜੱਟਾ,
ਇਹ ਤਾਂ ਅੱਠ ਤੋਂ ਟੱਪੂ ਜੀ।
ਇਹ ਸੰਧੂ ਸਾਹਿਬ ਅੱਠ ਕਿਲੋ ਡੰਗ ਦਾ ਇਹ ਵੀ ਦਊਗੀ।
ਵੀ ਆਪਾਂ ਇਹਦਾ ਵੀ ਨਹੀਂ ਕਹਿੰਦੇ
ਹਾਂ, ਇਹ ਵੀ ਟੱਪੂਗੀ ਅੱਠ ਤੋਂ। ਅਜੇ ਮੈਂ ਜਿੰਨਾ ਉਹਨਾਂ ਜਿੰਨਾ ਦੁੱਧ ਉਹਨਾਂ ਬਹਾਨੇ ਤੇ ਜੋਸ਼ ਨਹੀਂ ਦਿੰਦੀ, ਅਜੇ ਮੈਂ ਖੁੱਲਣਾ।
ਖੁੱਲਣਾ।
ਹਾਂ ਹਾਂ, ਕੱਟੀ ਬਹੁਤ ਚੰਗੀ
ਕੱਟੀ ਵੀ ਬਹੁਤ ਸ਼ਾਨਦਾਰ ਆ ਸੱਜਣੋ। ਡਾਇਮੰਡ ਦੀ ਕੱਟੀ ਜਿਹੜੀ ਮਗਰ ਦੋ ਨੰਬਰ ਤੇ ਝੋਟੀ ਵਿਖਾਤੀ ਤੁਹਾਨੂੰ, ਤੀਜਾ ਸੂਆ ਪਾਕਿਸਤਾਨ ਬੈਲਟ ਵਾਲੀ, ਉਹਦੀ ਚਵਾਈ ਚੈੱਕ ਕਰ ਲਓ। ਇਹ ਆਹ ਦੇਖੋ ਪਸਮਾ ਕੀਤਾ ਕਰਮਾਂ ਵਾਲੀ, ਵੇਖੋ ਚਵਾਈ, ਕਿਆ ਬਾਤ। ਪੰਦਰਾਂ ਦੁੱਧ ਮਿਲਣਾ ਸੱਜਣੋ ਇਹਦੇ ਕੋਲੋਂ।
ਆ ਵੇਖੋ ਚਵਾਈ ਸੰਧੂ ਸਾਹਿਬ ਮਿੰਟਾਂ ਸਕਿੰਟਾਂ ਵਾਲਾ ਕੰਮ ਆ।
ਨਹੀਂ ਖਰੀ ਹੈ ਕਰਮਾਂ ਵਾਲੀ, ਜਿਉਂਦੀ ਰਵੇ। ਬਾਕੀ ਜਾਇਆ ਬਹੁਤ ਚੰਗਾ ਆ ਗਿਆ ਮਗਰ ਹਨਾ।
ਹਾਂਜੀ।
ਇਹ ਇਹਦਾ ਭਾਅ ਕਿੱਡਾ ਹੈਗਾ ਸਰ?
ਇਹਦੀ ਡਿਮਾਂਡ ਸੰਧੂ ਸਾਹਿਬ ਇੱਕ ਲੱਖ ਤੀਹ ਹਜ਼ਾਰ ਰੁਪਇਆ ਅੱਜ ਦੀ,
ਇੱਕ ਲੱਖ ਤੀਹ ਹਜ਼ਾਰ ਡਿਮਾਂਡ ਹੈ,
ਤੀਹ ਹਜ਼ਾਰ ਸਵਾ ਦੀ ਦੇ ਦਾਂਗੇ ਮੈਂ ਅੱਜ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂਜੀ
ਓਕੇ, ਬਾਕੀ ਝੋਟੀ ਚੰਗੀ ਆ।
ਹਾਂਜੀ।
ਤੇ ਬਾਕੀ ਇੱਕ ਗੱਲ ਹੋਰ ਵੀ ਆ, ਅੱਗੇ ਨਾਲੋਂ ਬਾਜ਼ਾਰ ਨੇ ਵੀ ਗੇੜਾ ਫੜਿਆ ਪਿਆ, ਬਾਹਰੋਂ ਵੀ ਪਸ਼ੂ ਨਹੀਂ ਮਿਲਦਾ
ਸੰਧੂ ਸਾਹਿਬ ਕਈ
ਸੰਧੂ ਸਾਹਿਬ ਚੰਗੇ ਰੇਟ ਦਾ ਤੁਹਾਨੂੰ ਚੰਗੇ ਪਸ਼ੂ ਦਾ ਚੰਗਾ ਹੀ ਰੇਟ ਆ।
ਚੰਗਾ। ਪਰ ਪੰਦਰਾਂ ਕਿਲੋ ਦੁੱਧ ਵੀ ਚਵਾ ਕੇ ਦੇਣਾ।
ਹਾਂ ਹਾਂਜੀ।
ਦੀਆਂ ਤਸੱਲੀਆਂ ਕਰਨੀਆਂ ਫਿਰ ਰੇਟ ਲਾਉਣਾ ਹੀ ਪੈਣਾ ਜੀ।
ਜੇ ਆਪਾਂ ਦੁੱਧ ਚੋਣਾ ਨਾ ਪਸ਼ੂ ਥੱਲਿਓਂ ਫਿਰ ਰੇਟ ਭਰਨਾ ਹੀ ਪੈਣਾ।
ਹਾਂ, ਆ ਵੀ ਲਿਆ ਬਾਹਰ, ਕਰਾਈਏ ਤਸੱਲੀ ਇਹਦੀ। ਇਹ ਪਹਿਲਾਂ ਨਾ ਇਹ ਵੀ ਸੂਈ ਸਵਾਈ,
ਇਹ ਪਹਿਲਣ ਕੱਟੀ ਆ, ਸੂਈ ਸਵਾਈ ਅੱਜ ਇਹਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਚਾਰਾਂ ਪੰਜਾਂ ਦਿਨਾਂ ਦੀ ਸੂਈ, ਪਹਿਲਣ ਕੱਟੀ।
ਹਾਂਜੀ।
ਇਹਦੇ ਕੱਟਾ ਕੱਟੀ ਆ?
ਨਹੀਂ, ਇਹਦੇ ਮਗਰ ਕੱਟਾ ਆ ਨਾੜੂ ਤੇ ਹੈ ਜੀ ਬਿਲਕੁਲ।
ਕੱਟਾ ਕੋਈ ਤਾਜੀ ਆ।
ਹਾਂਜੀ, ਆ ਜਾ, ਨਾਲ ਲੈ ਕੇ ਤੁਰੂਗੀ ਬੱਚਾ।
ਧਾਰਾਂ ਬੱਚੇ ਦਾ ਬਾਹਲਾ ਕਰਦੀ ਆ।
ਹਾਂ,
ਓਕੇ, ਇਹ ਇਹਦੇ ਕੋਲੇ ਗੁਰਵੰਤ ਕਿੰਨਾ ਕੁ ਦੁੱਧ ਆ?
ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਨੈਕਸਟ ਟਾਈਮ ਹੋਊਗਾ।
ਕਿਆ ਬਾਤ ਹੈ। ਪਹਿਲਣ ਕੱਟੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਗਿਆਰਾਂ ਬਾਰਾਂ ਦੁੱਧ ਆ।
ਹਾਂਜੀ, ਬਰੀਡ ਬਰੂਡ ਇਹਦੀ ਵੇਖੋ ਜੱਤ ਵਾਲੀ ਜੇ ਝੋਟੀ।
ਥਣ ਬਹੁਤ ਚੰਗਾ ਹਨਾ, ਲੇਵਾ ਭਾਂਡਾ ਬਹੁਤ ਖਬਰਦਾਰ ਆ।
ਹਾਂਜੀ,
ਮਗਰ ਆ ਗਿਆ ਕੱਟਾ, ਗ੍ਰੈਡਡ ਆ ਗਈ ਆ, ਪਰ ਚੀਜ਼ ਦੁੱਧ ਵਾਲੀ ਆ।
ਹਾਂ ਬੱਚੇ, ਹਾਂ ਇਹ ਵੀ ਗ੍ਰੇਡਡ। ਹਾਂਜੀ,
ਦੇਖੋ ਨਹੀਂ ਚੰਗੀ, ਬਾਕੀ ਸੰਭੀ ਸੁੰਭੀ ਬਹੁਤ ਆ, ਕੱਦ ਚੰਗਾ,
ਉੱਠ। ਹਾਂ,
ਪੂਰੀ ਨਿੱਗਰ ਝੋਟੀ ਆ ਸੱਜਣੋ। ਉਮਰ ਮੈਂ ਨਾ ਦੰਦਾਂ 'ਚ ਹੀ ਹੋਣੀ ਹਜੇ ਚਾਰ ਕੁ ਦੰਦ।
ਚਾਰ ਦੰਦ ਮੂੰਹ ਆ ਜੀ।
ਹਾਂ, ਇੰਨੀ ਚੀਜ਼ ਆ,
ਓਏ ਛਾਲਾਂ ਹੀ ਮਰੀ ਹੈ ਨਾ।
ਦੁੱਧ ਪੀਂਦਾ। ਦੇਖੋ ਹੈ ਨਾ ਕੋਈ ਗੱਲਬਾਤ। ਤਿੰਨ ਨੰਬਰ ਝੋਟੀ ਆਪਦੀ ਜਗ੍ਹਾ ਤੇ ਸੋਨਾ, ਜੇ ਤੁਹਾਨੂੰ ਪਹਿਲਾਂ ਦੱਸਿਆ ਨਾ, ਸਾਰੀਆਂ ਆਪਣੀ ਆਪਣੀ ਜਗ੍ਹਾ ਤੇ ਸੋਨਾ ਕਰਮਾਂ ਵਾਲੀਆਂ। ਉਹ ਤੇ ਥੋੜਾ ਜਿਹਾ ਹਨੇਰਾ ਪੈਂਦਾ ਤੁਹਾਨੂੰ, ਤਾਂ ਬਾਹਰ ਹੀ ਜਾ ਕੇ ਤਸੱਲੀਆਂ ਕਰਾਈਆਂ। ਇਹ ਇਹਦਾ ਭਾਅ ਕਿੱਡਾ ਗਾ?
ਸੰਧੂ ਸਾਹਿਬ, ਇਹਦੀ ਵੀ ਡਿਮਾਂਡ ਇੱਕ ਲੱਖ ਤੀਹ ਹਜ਼ਾਰ ਰੁਪਇਆ, ਇਹ ਵੀ ਇੱਕ ਸਵਾ ਇੱਕ ਪੱਚੀ ਦੀ ਝੋਟੀ ਦੇ ਦਾਂਗੇ।
ਇੱਕ ਪੱਚੀ ਦੀ ਇਹ ਵੀ ਦੇ ਦਿਆਂਗੇ।
ਹਾਂਜੀ, ਦੁੱਧ ਪਹਿਲੇ ਸੋਏ ਝੋਟੀ ਤੇਰਾਂ ਚੌਦਾਂ ਕਿਲੋ ਭਰ ਦੂ।
ਓਕੇ, ਠੀਕ ਆ, ਠੀਕ ਆ। ਸੱਜਣੋ, ਪਸਮਾ ਕਰ ਲਿਆ ਇਹਨੇ ਤੇ ਤੁਹਾਨੂੰ ਧਾਰਾਂ ਇਹਦੀਆਂ ਵੀ ਕਹਿੰਦਾ ਚੈੱਕ ਕਰਾ ਦਈਏ ਦੋ ਦੋ। ਤੇ ਆਹ ਦੇਖੋ, ਤੁਹਾਨੂੰ ਦੱਸਿਆ ਥੋੜਾ ਜਿਹਾ ਉੱਥੇ ਹਨੇਰਾ ਜ਼ਰੂਰ ਆ, ਤੇ ਬਾਕੀ ਕੋਸ਼ਿਸ਼ ਫੁੱਲ ਆ ਵੀ ਜਿੰਨਾ ਚਾਨਣ ਹੋਵੇ।
ਆ ਵੇਖੋ।
ਵੇਖੋ ਚਵਾਈ, ਚਵਾਈ ਬਹੁਤ ਚੰਗੀ ਇਹਦੀ ਹੈ ਨਾ।
ਹਾਂ, ਚਵਾਈ ਚੋਈ ਸੰਧੂ ਸਾਹਿਬ ਬਹੁਤ ਹੀ ਜ਼ਿਆਦੀ ਆ।
ਹੂੰ ਬਾਕੀ ਬੱਚੇ ਬੱਚੇ ਤੇ ਫੁੱਲ ਸਹਿਮਤ, ਡਰ ਕੋਈ ਨਹੀਂ,
ਬੱਚੇ ਨਾਲ ਦਾ ਤੁਹਾਨੂੰ ਪਤਾ ਮਗਰ, ਹਾਂ ਉੱਡ ਉੱਡ ਜਾਂਦੀ ਬੱਚੇ ਦੀ।
ਉੱਡ ਉੱਡ ਜਾਂਦੀ ਆ। ਇੱਕ ਪੱਚੀ, ਇੱਕ ਲੱਖ ਤੇ ਪੱਚੀ ਹਜ਼ਾਰ ਸੱਜਣੋ, ਪਰ ਝੋਟੀ ਚੰਗੀ।
ਹਾਂਜੀ, ਇੱਕ ਪੱਚੀ। ਕੱਦ ਕਾਠ ਫੁੱਲ ਵੱਡਾ ਇਹਦਾ ਵੀ।
ਹਾਂ, ਛੋਟੀਆਂ ਮਈਆਂ,
ਹਾਂਜੀ
ਮੁੱਲ ਸੰਧੂ ਸਾਹਿਬ ਸਾਡਾ ਤੇ ਤਸੱਲੀ ਆਪਦੀ ਅਗਲੇ ਦੀ।
ਹਾਂ ਨਾਲੇ ਸੂਈਆਂ ਮਈਆਂ ਯਾਰ ਬਾਈ, ਕਿਹੜਾ ਆਪਾਂ ਗੱਭਣਾਂ ਦਾ ਦੁੱਧ ਦੱਸਦੇ।
ਹਾਂਜੀ,
ਸਾਡੇ ਘਰੇ ਕੋਲ ਚਾਰ ਟਾਈਮ ਤਸੱਲੀ ਕਰ ਲੇਗਾ।
ਹਾਂ ਬਿਲਕੁਲ, ਲੈ ਆ ਇਹਨੂੰ ਵੀ ਬਾਹਰ। ਤੇ ਸਾਹਿਬ ਇਹਦਾ
ਇਹ ਵੀ ਸੰਧੂ ਸਾਹਿਬ ਸੂਈ ਸਵਾਈ ਦੂਜਾ ਸੂਆ।
ਠੀਕ ਆ,
ਹਾਂਜੀ, ਦਸ ਕਿਲੋ ਦੁੱਧ ਨਾ ਹਾਜ਼ਰ ਜਿਹੜਾ ਕੰਡੇ ਵਾਲਾ ਚੋ ਲੈਣਾ ਆਪਾਂ।
ਦਸ ਕਿਲੋ ਦੁੱਧ ਆ, ਬੱਚਾ ਕੱਟਾ ਕੱਟੀ,
ਹਾਂਜੀ, ਬੱਚਾ ਇਹਦੇ ਮਗਰ ਕੱਟਾ, ਕੋਈ ਪੰਦਰਾਂ ਤੋਂ ਵੀਹ ਦਿਨ ਹੋ ਗਏ ਜੀ ਸੂਈ ਨੂੰ।
ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ ਆ। ਹੁਣ ਇਹਦੇ ਥੱਲੇ ਨਹੀਂ ਆਪਾਂ ਪੰਦਰਾਂ ਕਹਿਤਾ।
ਹਾਂ, ਇਹਦੇ ਥੱਲੇ ਦਸ ਕਿਲੋ ਜਿੱਦਾਂ ਮਰਜ਼ੀ ਕੋਈ ਆਪਦੀ ਤਸੱਲੀ ਕਰਕੇ ਖੜੇ, ਦੋ ਟਾਈਮ
ਉਹ ਆਪਾਂ ਦਸ ਹੀ ਦੇਵਾਂਗੇ।
ਠੀਕ ਹੈ,
ਦੋ ਟਾਈਮ ਤਸੱਲੀ ਕਰੇ ਅਗਲਾ ਆਪਦੀ।
ਓਕੇ। ਟਾਈਮ ਤੋਂ ਟਾਈਮ ਠੰਡੀ ਬਹੁਤ ਹੈ।
ਠੰਡੀ ਧੀਰੀ, ਹਾਂ ਠੰਡੀ ਧੀਰੀ ਬਾਹਰੀ ਜ਼ਿਆਦੀ ਆ ਵੇਖੋ।
ਹੈਂ ਲੈ ਲੰਮੀ ਹੁੰਦੀ ਹੈ ਯਾਰ, ਕਿਆ ਬਾਤ ਹੈ, ਹੈਕਸ ਹਵਾਨੇ ਦੀ ਆ।
ਹਾਂ ਹਾਂ ਹਾਂ,
ਠੀਕ, ਮਗਰ ਕੱਟਾ।
ਮਗਰ ਕੱਟਾ।
ਓਕੇ, ਝੋਟੀ ਕੱਦ ਕਾਠ ਵਾਲੀ ਆ ਹੁੰਦਾ।
ਹਾਂ, ਕੱਦ ਕਾਠ ਪੂਰਾ।
ਦੇਖੋ ਸੱਜਣੋ, ਨਿੱਗਰ ਨੁੱਗਰ ਪੂਰੀ ਆ, ਓਕੇ ਰਿਪੋਰਟ ਝੋਟੀ ਮਹਿਮੂਦਪੁਰੇ ਵਾਲੇ ਭਰਾ ਨੂੰ। ਇਹਦਾ ਭਾ ਨਵੇੜ ਕੰਮ ਇਹਦਾ ਚਾਨਣੇ ਚਾਨਣੇ
ਸੰਧੂ ਸਾਹਿਬ, ਇਹਦੀ ਪਚਾਸੀ ਹਜ਼ਾਰ ਡਿਮਾਂਡ ਆਈ ਦੀ, ਉਹ ਤੋਂ ਮੌਕੇ ਤੇ ਮਾਨਤਨ ਹੋ ਜੂ।
ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾ।
ਹਾਂਜੀ।
ਇਹਦਾ ਇੱਕ ਨੰਬਰ ਤੇ ਲਾਉਣ ਵਾਲੀ ਆ ਹਨਾ।
ਹਾਂ, ਮੁੱਲ ਦੇ ਇਹਦਾ ਮੁੱਲ ਇਹਦਾ ਬਿਲਕੁਲ ਛੋਟਾ ਜਿਹਾ।
ਖੁੱਲੀਆਂ ਚ ਵੇਚ ਦਈਏ ਫਿਰ ਹਨਾ, ਜੇ ਭਾਅ ਨਾ ਲਈਏ ਤੇ ਭਾਅ ਨਾ ਦੇਤੀ।
ਹਾਂਜੀ ਹਾਂਜੀ।
ਦੂਜਾ ਸੂਆ, ਪੰਦਰਾਂ ਵੀਹਾਂ ਦਿਨਾਂ ਦੀ ਸੂਈ, ਦਸ ਕਿਲੋ ਧਾਰਾ
ਆ ਦੂਜਾ ਸੂਆ, ਦਸ ਕਿਲੋ ਦੁੱਧ ਹਾਜ਼ਰ, ਬੱਚਾ ਵੀ ਨੀਲੀ ਦਾ ਮਗਰ ਕੱਟਾ ਜੀ।
ਬੱਚਾ ਵੀ ਨੀਲੀ ਤੇ ਪਾਉਂਦੀ ਜੋ।
ਨੀਲੀ ਦੇ ਬੱਚੇ ਪਾਉਂਦੀ ਆ ਤੇ ਪਚਾਸੀ ਹਜ਼ਾਰ ਰੇਟ ਆ, ਬਾਕੀ ਮਾਨਤਾ ਨਾ। ਲੇਵੇ ਦੀ ਵੇਖੋ ਗੱਠ ਚੌੜੀ ਦਾ, ਫੇਰ ਤੋਂ ਚੈੱਕ ਕਰ ਲਓ। ਪਾਣੀ ਪੀ ਕੇ ਢੋਲ ਹੋ ਗਈ ਹੈ, ਢੋਲ ਕਹਿ ਰਹੀ ਹੈ ਨਾ, ਐ ਹੋ ਗਈ ਹੈ, ਤੁਹਾਨੂੰ ਵੀ ਨਜ਼ਰ ਆਉਂਦੀ ਹੋਊ ਪੂਰੀ ਡੈਂਗ ਦੇ ਵਰਗੀ।
ਚਾਰੂ ਚੁਰੂ ਬੜੀ ਸੰਧੂ ਸਾਹਿਬ।
ਚਾਰ ਬਹੁਤ ਆ ਕਰਵਾਉਂਦਾ, ਕਹਿੰਦਾ ਦਸ ਕਿਲੋ ਦੁੱਧ ਇਹਦਾ ਕੱਟਾ ਹਾ।
ਹਾਂਜੀ। ਆਹ ਕੱਟਾ ਜੇ ਦਾ ਵੀ।
ਓਕੇ ਓਕੇ, ਨੀਲੀ ਦਾ।
ਹਾਂਜੀ
ਓਕੇ, ਪਚਾਸੀ ਜੋ ਮਾਨਤਾ।
ਹਾਂਜੀ।
ਧੰਨਵਾਦ ਸੱਜਣੋ। ਜਿਹੜੀ ਲਾਸਟ ਤੇ ਵਿਖਾਉਣ ਲੱਗੇ ਨਾ ਤੁਹਾਨੂੰ ਭਰਾ ਖੁੱਲੀ ਆਉਂਦਾ, ਇਹਦੇ ਮਗਰ ਬਾਦਲ ਦੀ ਕੱਟੀ ਆ ਤੇ ਸਿੱਕਾ ਵੀ ਕੋਲੇ ਆ। ਝੋਟੀ ਮੋਹਰਾ ਦੀ ਆ ਤੇ ਨੀਲੀ ਦੀ ਕੱਟੀ ਲਾ ਗਈ ਆ ਬਾਦਲ ਦੀ। ਦੇਖਿਓ ਕੱਟੀ ਲਾਈ, ਅਗਲਾ ਕਹਿ ਦਿੰਦਾ ਕਈ ਮਈਆਂ ਨਾ ਕਰਮਾਂ ਵਾਲੀਆਂ ਬੱਚੇ ਝੋਟੇ ਤੇ ਲੈ ਜਾਂਦੇ।
ਮੇਰੀ ਕੱਟੀ ਭਾਲ ਲੈ ਇਹਨੇ ਬੜਾ।
ਕੱਟੀ ਪਾ ਲਿਓ ਤੇ ਵਾਕਿਆ ਹੀ ਯਾਰ ਐਂਡ ਪੀਸ ਹੀ ਕਰ ਗਈ ਆ ਕੰਮ। ਵੇਖ ਇਹਦੇ ਕੋਲੇ ਕਦੋਂ ਸੂਈ ਤੇ ਕਿੰਨੀਆਂ ਧਾਰਾਂ ਸਾਹਿਬ?
ਸੰਧੂ ਸਾਹਿਬ, ਅੱਜ ਇਹਨੂੰ ਚੌਥਾ ਤੋਂ ਪੰਜਵਾਂ ਦਿਨ ਹੋਇਆ ਸੂਈ ਨੂੰ।
ਓਕੇ,
ਹਾਂਜੀ, ਦਸ ਕਿਲੋ ਤੋਂ ਬਾਹਰ ਹੋਊ ਬੋਲਾ ਨੈਕਸਟ ਟਾਈਮ।
ਦਸ ਕਿਲੋ ਤੋਂ ਬਾਹਰ ਆ, ਚਾਰਾਂ ਪੰਜਾਂ ਦਿਨਾਂ ਦੀ ਸੂਈ,
ਹਾਂ ਹਾਂਜੀ, ਇਹ ਤੇਰਾਂ ਚੌਦਾਂ ਕਿਲੋ ਦੁੱਧ ਕੱਢਦੀ ਜੀ ਆਪ।
ਤੇਰਾਂ ਚੌਦਾਂ ਕਿਲੋ ਦੁੱਧ ਕੱਢਦੀ ਆ।
ਹਾਂਜੀ
ਓਕੇ, ਆ ਥਾਣੇ ਤੇ ਚੱਟੇ ਆ।
ਹਾਂਜੀ।
ਠੀਕ ਹੈ, ਜਮਾਂਦਰੀ ਹੈਗੇ ਮਈਆਂ ਦੇ ਟੀਕੇ ਹੀ ਆਏ ਇਹ। ਤੇ ਇਹ ਸਾਹਿਬ ਜੀ ਸੂਆ ਕਿਹੜਾ ਲਾਵੇ ਅਗਲਾ?
ਸੂਆ ਤੀਜਾ ਕਹਿ ਕੇ ਸੰਧੂ ਸਾਹਿਬ ਦਿੱਤੀ ਆਪਾਂ ਨੂੰ, ਅੱਗੋਂ ਅਗਲਾ ਆਪਦੀ ਸਮਝ ਲਾਵੇ।
ਲਾ ਅਗਲਾ ਆਪਦੀ ਸਮਝ ਲਾ।
ਹਾਂ, ਇੱਥੋਂ ਪਿੰਡੋਂ ਲਈ, ਸੂਆ ਤੀਜਾ ਹੀ ਆ।
ਇੱਥੇ ਕੀ ਆ, ਤੀਜਾ ਕੀ ਆ?
ਹਾਂ, ਸੂਆ ਤੀਜਾ ਹੀ ਆ।
ਹਾਂ, ਉਹ ਪਰਲੇ ਸਿੰਘ ਤੋਂ ਤਾਂ ਪਤਾ ਲੱਗਦਾ।
ਹਾਂਜੀ।
ਕੱਟੀ ਬਹੁਤ ਸ਼ਾਨਦਾਰ ਲੱਗੀ, ਚੋਣ ਜਾਣ ਦੀ ਸੌ ਦੀ ਸੌ
ਹਾਂ, ਕੱਟੀ ਬਹੁਤ ਚੰਗੀ। ਹਾਂ, ਚੋ ਚੋਣ ਚਾਣ ਬਹੁਤ ਚੰਗੀ ਆ, ਧਾਰਾ ਮਰਾ ਦਿੰਦੇ ਆਪਾਂ ਇੱਥੇ ਬੰਨ ਕੇ।
ਮੰਨ ਲਾ। ਹਾਂ, ਓਕੇ।
ਹਾਂਜੀ।
ਤੇ ਇਹਦਾ ਸਾਹਿਬ ਫਿਰ
ਦੁੱਧ ਵੀ ਤੇਰਾਂ ਚੌਦਾਂ ਕਿਲੋ ਸੰਧੂ ਸਾਹਿਬ ਦਊਗੀ ਤੇ ਰੇਟ ਵੀ ਨਿੱਕਾ ਜਿਹਾ ਹੀ ਆ।
ਰੇਟ ਇਹਦਾ ਤਾਂ ਵੀ ਕੀ ਕਰ ਦਈਏ? ਕੱਟੀ ਤੇ ਜਾਣ ਤੇ ਕੱਟੀ ਸਾਂਭ ਲੈ ਕੋਈ।
ਇਹਦੀ ਪਚਾਸੀ ਹਜ਼ਾਰ ਡਿਮਾਂਡ ਆਈ ਦੀ।
ਇਹਦੀ ਵੀ ਪਚਾਸੀ ਹਜ਼ਾਰ, ਬਾਦਲ ਦੀ ਕੱਟੀ ਮਗਰ।
ਹਾਂਜੀ ਹਾਂਜੀ
ਧੰਨਵਾਦ, ਪਸਮ ਲੈਣ ਦਿਓ ਸੱਜਣੋ। ਤੇ ਕੱਟੀ ਦੀਆਂ ਅੱਖਾਂ ਨੀਲੀਆਂ ਇਹ।
ਹਾਂਜੀ। ਨੀਲੀਆਂ ਵੇਖੋ, ਆਹ ਵੇਖੋ, ਵਿਖਾ ਦੇ ਪੁੱਤ।
ਹਾਂ, ਕਰਾਤੀ ਤਸੱਲੀ ਤੁਹਾਡੀ ਸੱਜਣੋ।
ਹਾਂ ਹਾਂ,
ਲੋਲੀ ਪੋਲੀ ਕੱਟੀ ਆ, ਦੁੱਧ ਛੱਡ ਦਿਓ ਜੇ ਕਿਤੇ ਮਹੀਨਾ ਕਿਸ ਮੈਂ ਦੇ ਥੱਲੇ ਤੇ ਕੱਟੀ ਤੁਹਾਡੇ।
ਆਹ ਵੇਖੋ ਗਿੱਲੇ ਨਾੜੂ ਜੀ ਬਿਲਕੁਲ।
ਹਾਂ, ਨਾੜੂ ਤੇ ਆ ਤੇ ਓਕੇ ਰਿਪੋਰਟ ਆ।
ਹਾਂ,
ਬੱਚੇ ਚੰਗਾ ਪਾਲ ਲਿਓ ਤੇ ਤੁਹਾਡੇ ਮੱਝ ਦੇ ਪੈਸੇ ਖਰੇ ਕਰ ਜੂ ਪਚਾਸੀ ਹਜ਼ਾਰ ਚੋਂ।
ਪਚਾਸੀ ਹਜ਼ਾਰ ਜ਼ਮਾਨਤਾਂ ਹੋ ਜੂ ਮੌਕੇ ਤੇ।
ਠੀਕ ਹੈ, ਠੀਕ, ਧੰਨਵਾਦ।
ਫਿਰ ਉਹ ਵੀ ਦੇ ਲੋਇਆ।
ਸੱਜਣੋ, ਸਮਾ ਕਰ ਲਿਆ ਤੇ ਤੁਹਾਨੂੰ ਧਾਰਾਂ ਚੈੱਕ ਕਰਾਉਣੇ, ਇੱਥੇ ਚੰਨ ਨਾ ਤਸੱਲੀਆਂ ਕਰਾਉਣੇ ਆ। ਦੇਖੋ, ਵਾਕਈ ਕਰਵਾ ਇਹਦੀ ਗੱਲ ਵਾਂਗੂ ਦੁੱਧ ਦੇ ਦੂਗੀ ਮੈਂ
ਹਾਂ ਸੰਧੂ ਸਾਹਿਬ, ਚੌਦਾਂ ਕਿਲੋ ਦੁੱਧ ਦਊਗੀ ਦੁੱਧ ਆਮ ਸੇਵਾ ਤੇ ਉਹਨਾਂ ਤੇਰਾਂ ਚੌਦਾਂ ਕਿਲੋ ਚੋਇਆ।
ਚਲੋ ਐਵੇਂ ਤੁਹਾਨੂੰ ਵਡਿਆਈਆਂ ਮਾਰੀਆਂ।
ਕਿਆ
ਹਾਂ
ਵੀ ਬਾਲਟੀ ਰੱਖ ਤੇ ਚੱਕ।
ਹਾਂ, ਆ ਵੇਖੋ,
ਧੰਨਵਾਦ, ਧੰਨਵਾਦ। ਪਚਾਸੀ ਚੋਂ ਵੀ
ਪਚਾਸੀ ਹਜ਼ਾਰ ਚੋਂ ਮਾਨਤਾ ਹੋ ਜੂ ਮੌਕੇ ਤੇ।
ਕਿਆ
ਦੋਸਤੋ ਮੋਤੀ ਜੀ ਕੱਟੀ
ਕੱਟੀ ਪਾ ਲੈ, ਕੱਟੀ ਦੇ
ਹਾਂ,
ਪਾਲ ਤੋਂ ਡੂਢ ਲੱਖ ਦੀ ਬੈਠ ਬਹਿ ਗਈ।
ਮੁੱਲ ਦੀ ਮੈਂ
ਆ ਵੇਖੋ, ਥਣ ਵੀ ਨਖੇੜ ਜਾਂਦੀ, ਪਹਿਲਾਂ ਸਗੋਂ ਲਾਗੇ ਰੱਖਦੀ, ਪਸਮ ਕੇ ਦੂਰ ਕਰ ਜਾਂਦੀ। ਆ ਵੇਖੋ।
ਇਹ ਆ ਵੀ ਚਲੋ ਰਕਮ ਉਹਦੀ ਲੱਗਣੀ ਆ, ਪਰ ਬਾਕੀ ਬਾ ਮੋੜ ਲਈਏ ਸ਼ਾਹ। ਦੇਖ, ਤੁਹਾਨੂੰ ਦੁਬਾਰਾ ਚਲਾ ਕੇ ਵਿਖਾਈ ਆ, ਵੇਲ ਕੱਦ ਦਾ ਅੰਦਾਜ਼ਾ ਲਵਾਤਾ। ਚੰਨ ਨੇ ਫੇਰ ਕੱਢਤੀ ਆ ਸੌ ਦੀ ਸੌ।
ਨਹੀਂ ਕੋਈ ਸ਼ੱਕ ਨਹੀਂ ਸੰਧੂ ਸਾਹਿਬ, ਸਾਈ ਪਾਵੇ ਪੰਦਰਾਂ ਤੋਂ ਵੀਹ ਹਜ਼ਾਰ ਅਗਲਾ ਆਪਦੀ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰੇ।
ਨਹੀਂ ਨਹੀਂ, ਓਕੇ ਆ।
ਹਾਂਜੀ, ਕੱਚੀ ਸਾਈ ਦੇ ਨਹੀਂ ਜੋੜੀ।
ਬਾਕੀ ਪਸ਼ੂ ਹੀ ਦੱਸ ਦਿੰਦਾ ਭੈਣਾਂ ਭਰਾਵਾਂ ਨੂੰ, ਆਪਣੇ ਨਾਲੋਂ ਸਾਰੇ ਸਿਆਣੇ ਆ। ਦੇਖੋ, ਕੀ ਬਾਤ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।